ਸਾਡੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਵਧੀਆ ਰਹੇਗੀ। ਤੇ ਅੱਜ ਦੇਖੋ ਮੌਸਮ, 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 ਠੰਡਾ ਮੌਸਮ। ਤੇ ਅੱਜ ਦਾ ਮੌਸਮ ਬਹੁਤ ਖਰਾਬ ਹੋ ਗਿਆ। ਮੈਂ ਕਿਹਾ ਚਲੋ ਉੱਪਰ ਚੁਬਾਰੇ ਤੇ ਆ ਕੇ ਸੈਰ ਕਰਦੇ ਹਾਂ ਤੇ ਨਾਲੇ ਥੋੜ੍ਹੀ ਜਿਹੀ ਕੁਛ ਵੀਡੀਓ ਦੀ ਐਡੀਟਿੰਗ ਕਰਦੇ ਹਾਂ ਤੇ ਵੀਡੀਓ ਬਣਾਉਂਦੇ ਹਾਂ। ਬਟ ਮੌਸਮ ਕੁਝ ਬਣਾਉਣ ਨਹੀਂ ਦੇ ਰਿਹਾ ਤੇ ਠੰਡ ਇੰਨੀ ਜ਼ਿਆਦਾ ਹੋ ਗਈ ਆ। ਦੋ ਦਿਨ ਧੁੱਪ ਨਿਕਲਣ ਤੋਂ ਬਾਅਦ ਅੱਜ ਦਾ ਜਿਹੜਾ ਫੌਗ ਦਾ ਸਿਸਟਮ ਆ, ਬਹੁਤ ਜ਼ਿਆਦਾ ਵੱਧ ਗਿਆ। ਸਾਡੇ ਆਸ-ਪਾਸ ਦੀ ਵੀਡੀਓ ਆ, ਸਾਡੇ ਘਰਾਂ ਦੇ, ਤੇ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ। ਅੱਜ ਠੰਡ ਵੀ ਤੇ ਹਵਾ ਵੀ ਚੱਲ ਰਹੀ ਹੈ, ਮੱਠੀ ਮੱਠੀ ਹਵਾ ਚੱਲ ਰਹੀ ਆ, ਉਹਦੇ ਨਾਲ ਠੰਡ ਲੱਗ ਰਹੀ ਹੈ ਤੇ ਮੌਸਮ ਜ਼ਿਆਦਾ ਖਰਾਬ ਹੋ ਗਿਆ। ਇਸ ਕਰਕੇ ਮੈਂ ਸੋਚਿਆ ਵੀ ਦਸ ਦੋ ਤਿੰਨ ਮਿੰਟ ਦੀ ਵੀਡੀਓ ਚਲੋ ਅਸੀਂ ਕਵਰ ਕਰ ਲੈਂਦੇ ਹਾਂ ਤੇ ਬਾਅਦ ਵਿੱਚ ਅਸੀਂ ਥੱਲੇ ਜਾਵਾਂਗੇ, ਕਿਉਂਕਿ ਇੰਨੀ ਠੰਡ ਵਿੱਚ ਅਸੀਂ ਸਾਡੀ ਹੈਲਥ ਜਿਹੜੀ ਆ ਉਹ ਖਰਾਬ ਹੋ ਸਕਦੀ ਆ ਤੇ ਮੌਸਮ ਜ਼ਿਆਦਾ ਹੀ ਖਰਾਬ ਹੈ। ਇਸ ਕਰਕੇ ਅਸੀਂ ਹੁਣ ਵੀਡੀਓ ਅਸੀਂ ਇੰਨੀ ਕੁ ਰੱਖਦੇ ਹਾਂ ਤੇ ਬਸ। ਸਾਡੀਆਂ ਵੀਡੀਓ ਲਗਾਤਾਰ ਵਲੌਗਸ ਦੀਆਂ ਆਉਂਦੀਆਂ ਰਹਿਣਗੀਆਂ, ਪਰ ਮੌਸਮ ਜ਼ਿਆਦਾ ਖਰਾਬ ਹੋਣ ਕਰਕੇ ਅਸੀਂ ਵੀਡੀਓ ਬਹੁਤ ਘੱਟ ਬਣਾਈਦੀ ਆ ਤੇ ਕੁਝ ਵੀਡੀਓ ਤਾਂ ਸਾਡੀ ਐਡੀਟਿੰਗ 'ਚ ਰਹਿੰਦੀ ਵਜ ਵੀ ਪਈਆਂ ਆ, ਉਹ ਕੰਪਲੀਟ ਹੋਣ ਵਾਲੀਆਂ ਪਈਆਂ, ਕਿਉਂਕਿ ਕੰਪਲੀਟ ਹੀ ਨਹੀਂ ਹੋਈਆਂ, ਉਹ ਉੱਦਾਂ ਹੀ ਪਈਆਂ। ਬਾਕੀ ਮੌਸਮ ਜਿਸ ਦਿਨ ਸਾਫ਼ ਹੋਵੇਗਾ, ਜ਼ਰੂਰ ਅਸੀਂ ਤੁਹਾਨੂੰ ਵੀਡੀਓ ਜਿਹੜੀ ਆ ਉਹ ਐਡੀਟਿੰਗ ਕਰਕੇ ਦਿਖਾਵਾਂਗੇ। ਚਲੋ ਥੱਲੇ ਚੱਲਦੇ ਹਾਂ। ਕੈਮਰੇ ਦੀ ਸੈਟਿੰਗ ਥੋੜ੍ਹੀ ਜਿਹੀ ਆ ਖਰਾਬ ਹੋਈ ਹੋਈ, ਨਹੀਂ ਕਰਕੇ ਇਹਨੂੰ ਕਰ ਲੈਂਦੇ ਆ। ਇਹਨੂੰ ਇੱਦਾਂ ਹੀ ਲੈ ਜਾਣਾ ਸੀ। ਲਓ ਜੀ, ਹੁਣ ਅਸੀਂ ਆਪਣੇ ਨੀਚੇ ਥੱਲੇ ਘਰ ਵਿੱਚ ਆ ਗਏ ਆ ਤੇ ਥੋੜ੍ਹਾ ਜਿਹਾ ਇੱਥੇ ਦੀ ਵੀਡੀਓ ਦੇਖ ਲੈਂਦੇ ਹਾਂ, ਥੋੜ੍ਹੀ ਬਣਾ ਲੈਂਦੇ ਹਾਂ ਵੀਡੀਓ।
ਥੱਲੇ ਚੱਲਦੇ।
ਤੇ ਕਮੈਂਟਾਂ ਵਿੱਚ ਦੱਸਿਓ ਕਿ ਸਾਡਾ ਥੋੜ੍ਹਾ ਜਿਹੜਾ ਇਹ ਘਰ ਬਣਿਆ ਕਿਹੋ ਜਿਹਾ ਆ, ਤੇ ਜ਼ਰੂਰ ਦੱਸਿਓ। ਅਸੀਂ ਅੰਦਰ ਚੱਲਦੇ ਹਾਂ ਹੁਣ, ਪਰ ਅੰਦਰ ਥੋੜ੍ਹਾ ਜਿਹਾ ਸੈਟਿੰਗ ਕਰਨ ਵਾਲੀ ਆ, ਲਾਈਟਾਂ ਲੂਟਾਂ ਨਹੀਂ ਜਗੀਆਂ, ਦੇਖੋ ਹਨੇਰਾ ਆ। ਆ ਜੀ ਮੇਰਾ ਕਮਰਾ ਹੈਗਾ ਤੇ ਜਿੱਥੇ ਮੈਂ ਐਡੀਟਿੰਗ ਵਗੈਰਾ ਵੀ ਕਰਦਾ, ਸਾਰੀ ਸਾਰਾ ਜੋ ਵੀ ਵੀਡੀਓ ਵਗੈਰਾ ਸਾਰੀ ਬਣਦੀ ਆ। ਜ਼ਿਆਦਾਤਰ ਤੁਸੀਂ ਮੇਰੇ ਵੀਡੀਓ ਵਿੱਚ ਕਲੌਕ ਦੇਖਿਆ ਹੋਊਗਾ, ਇਹ ਵਾਲ ਕਲੌਕ। ਚਲੋ ਮਿਲਦੇ ਆ ਜੀ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਸਵਾਗਤ ਆ। ਕਮੈਂਟਾਂ 'ਚ ਦੱਸਿਓ ਸਾਨੂੰ ਬਲੌਗ ਜਿਹੜਾ ਹੈ ਕਿਸ ਤਰ੍ਹਾਂ ਦਾ ਲੱਗਾ। Thank you very much.